ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ ਲੈ ਕੇ ਹਾਜ਼ਰ ਹੋਇਆ ਹਾਂ ਤੁਹਾਡੇ ਨਾਲ ਇੱਕ ਨਵੀਂ ਕ੍ਰਾਈਮ ਸਟੋਰੀ, ਜੋ ਕਿ ਆਪਣੇ ਪੰਜਾਬ ਦੀ ਹੈ, ਜੋ ਕਿ ਲੁਧਿਆਣਾ ਸ਼ਹਿਰ ਦੀ ਹੈ। ਚਲੋ ਜੀ, ਆਪਾਂ ਕਹਾਣੀ 'ਚ ਅੱਗੇ ਵਧਦੇ ਹਾਂ। ਪੰਦਰਾਂ ਫਰਵਰੀ ਦੋ ਹਜ਼ਾਰ ਪੱਚੀ ਅਨੋਕ ਮਿੱਤਲ ਆਪਣੀ ਵਾਈਫ ਮਾਨਵੀ ਦੇ ਨਾਲ ਇੱਕ ਰੈਸਟੋਰੈਂਟ 'ਚ ਜਾਂਦਾ ਹੈ। ਇਹ ਪਰਿਵਾਰ ਹੈ ਜੋ ਲੁਧਿਆਣਾ ਦਾ ਰਹਿਣ ਵਾਲਾ ਹੁੰਦਾ ਹੈ। ਇਹ ਲੁਧਿਆਣੇ ਦੇ ਨੌ ਲੱਖਾਂ ਕਲੋਨੀ 'ਚ ਰਹਿੰਦੇ ਨੇ। ਤੇ ਅਸ਼ੋਕ ਅਨੋਕ ਮਿੱਤਲ ਹੈ ਜਿਹੜਾ, ਜਿਸ ਦਿਨ ਉਹ ਆਪਣੀ ਘਰ ਵਾਲੀ ਨਾਲ ਰੈਸਟੋਰੈਂਟ ਤੇ ਜਾਂਦਾ ਹੈ, ਉਹ ਉੱਥੇ ਜਾ ਕੇ ਇੱਕ ਵੀਡੀਓ ਪਾਉਂਦਾ ਕਿ ਮੈਂ ਆਪਣੇ ਘਰ ਵਾਲੀ ਨਾਲ ਡੇਟ ਤੇ ਆਇਆ ਹੋਇਆ, ਨੱਚਦਿਆਂ ਦੀ ਵੀਡੀਓ ਪਾਉਂਦਾ, ਜਿਹੜੀ ਕਿ ਵਾਇਰਲ ਹੋ ਜਾਂਦੀ ਹੈ। ਪਰ ਉਸ ਤੋਂ ਬਾਅਦ ਕੀ ਹੁੰਦਾ ਹੈ, ਉਹ ਤੁਹਾਨੂੰ ਅਸੀਂ ਇਸ ਕਹਾਣੀ 'ਚ ਦੱਸਾਂਗੇ। ਅਨੋਕ ਮਿੱਤਲ ਦੇ ਪਰਿਵਾਰ 'ਚ ਪੈਂਤੀ ਸਾਲਾ ਉਹ ਆਪ ਹੁੰਦਾ ਹੈ, ਬੱਤੀ ਸਾਲਾ ਉਹਦੇ ਘਰ ਵਾਲੀ ਮਾਨਵੀ ਹੁੰਦੀ ਹੈ ਤੇ ਦੋ ਉਸਦੇ ਛੋਟੇ ਛੋਟੇ ਬੱਚੇ ਹੁੰਦੇ ਹਨ, ਬਾਰਾਂ ਸਾਲਾਂ ਦੀ ਉਸਦੀ ਕੁੜੀ ਤੇ ਦਸ ਸਾਲਾਂ ਦਾ ਮੁੰਡਾ, ਤੇ ਉਹਦੇ ਮਾਂ-ਬਾਪ ਰਹਿ ਰਹੇ ਹੁੰਦੇ ਹਨ। ਅਨੋਕ ਮਿੱਤਲ ਕਰੋੜਾਂਪਤੀ ਹੁੰਦਾ ਹੈ, ਇਹਦਾ ਬੈਟਰੀਆਂ ਦਾ ਕੰਮ ਹੁੰਦਾ ਹੈ ਤੇ ਇਹ ਆਮ ਆਦਮੀ ਦਾ ਵੀ ਐਕਟਿਵ ਮੈਂਬਰ ਹੁੰਦਾ ਹੈ, ਆਮ ਆਦਮੀ 'ਚ ਇਹ ਕੰਮ ਕਰ ਰਿਹਾ ਹੁੰਦਾ ਹੈ। ਤੇ ਇਹ ਪੰਦਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਬੀ ਮੈਕਸ ਰਿਜ਼ੋਰਟ ਜਾਂਦਾ ਆਪਣੀ ਵਾਈਫ ਦੇ ਨਾਲ, ਜਿਹੜਾ ਕਿ ਇਹਦੇ ਘਰ ਤੋਂ ਪੱਚੀ ਕਿਲੋਮੀਟਰ ਦੀ ਦੂਰੀ ਤੇ ਹੁੰਦਾ ਹੈ। ਇਹ ਦਸ ਵਜੇ ਉੱਥੇ ਪਹੁੰਚਦਾ ਹੈ ਤੇ ਉੱਥੇ ਜਾ ਕੇ ਖਾਣਾ ਵਗੈਰਾ ਖਾਂਦਾ ਹੈ, ਨੱਚਦਾ ਟੱਪਦਾ, ਜਿਹਦੀਆਂ ਇਹ ਵੀਡੀਓਆਂ ਵੀ ਬਣਾਉਂਦਾ ਹੈ, ਸਟੇਟਸ ਵੀ ਪਾਉਂਦਾ ਹੈ। ਤੇ ਫਿਰ ਬਾਰਾਂ ਵਜੇ ਦਾ ਟਾਈਮ ਹੋ ਜਾਂਦਾ ਹੈ। ਸਵਾ ਬਾਰਾਂ ਵਜੇ ਇਹ ਆਪਣੇ ਘਰ ਵਾਲੀ ਨਾਲ ਉੱਥੋਂ ਨਿਕਲਦਾ ਹੈ। ਜਦੋਂ ਉੱਥੋਂ ਨਿਕਲਦਾ ਤਾਂ ਥੋੜ੍ਹੀ ਦੂਰ ਜਾ ਕੇ ਇਹ, ਜੋ ਕਿ ਰੁੜਕਾ ਕਲਾਂ ਪਿੰਡ ਆਉਂਦਾ ਹੈ, ਉੱਥੇ ਜਾ ਕੇ ਇਹ ਗੱਡੀ ਰੋਕਦਾ, ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਮੈਂ ਬਾਥਰੂਮ ਕਰਨਾ ਹੈ। ਇਹ ਬਾਥਰੂਮ ਕਰਨ ਲਈ ਗੱਡੀ 'ਚੋਂ ਉਤਰਦਾ ਹੈ। ਅਚਾਨਕ ਹੀ ਪਿੱਛੋਂ ਦੋ ਗੱਡੀਆਂ ਆਉਂਦੀਆਂ ਨੇ, ਜਿਹੜੀਆਂ ਇਹਨੂੰ ਦਵਾਈ ਸੰਘਾ ਦਿੰਦੀਆਂ ਨੇ, ਜਿਹਦੇ ਨਾਲ ਇਹ ਬੇਹੋਸ਼ ਹੋ ਜਾਂਦਾ ਤੇ ਇਹਦੇ ਘਰ ਵਾਲੀ ਨੂੰ ਵੀ ਦਵਾਈ ਸੰਘਾ ਦਿੰਦੀਆਂ ਨੇ, ਜਿਹਦੇ ਨਾਲ ਉਹ ਵੀ ਬੇਹੋਸ਼ ਹੋ ਜਾਂਦੀ ਹੈ। ਜਦੋਂ ਵੀਹ ਮਿੰਟਾਂ ਬਾਅਦ ਇਹਨੂੰ ਜਾਗ ਆਉਂਦੀ ਹੈ ਜਾਂ ਅੱਖ ਖੁੱਲ੍ਹਦੀ ਹੈ, ਤਾਂ ਇਹ ਦੇਖਦਾ ਇਹਦੇ ਘਰ ਵਾਲੀ ਦੇ ਬਹੁਤ ਸੱਟਾਂ ਵੱਜੀਆਂ ਹੁੰਦੀਆਂ ਨੇ, ਉਹਦੀ ਹਾਲਤ ਬਹੁਤ ਬੁਰੀ ਹੁੰਦੀ ਹੈ। ਤਾਂ ਇਹ ਰੌਲਾ ਪਾਉਂਦਾ, ਚੀਕਾਂ ਮਾਰਦਾ। ਤਾਂ ਉੱਥੇ ਇੱਕ ਢਾਬੇ ਦਾ ਵਾਲਾ ਆਉਂਦਾ, ਥੋੜ੍ਹੀ ਦੂਰੀ ਤੇ ਢਾਬਾ ਹੁੰਦਾ। ਜਦੋਂ ਉਹ ਢਾਬੇ ਵਾਲਾ ਆਉਂਦਾ ਤਾਂ ਉਹ ਦੇਖਦਾ, ਉਹ ਪੁਲਿਸ ਨੂੰ ਕਾਲ ਕਰਦਾ, ਤਾਂ ਡੇਢ ਵਜੇ ਦੇ ਕਰੀਬ ਉੱਥੇ ਪੁਲਿਸ ਆ ਜਾਂਦੀ ਹੈ। ਤਾਂ ਫਿਰ ਉਹ ਮਾਨਵੀ ਨੂੰ ਵੀ ਹੌਸਪੀਟਲ ਲੈ ਕੇ ਜਾਂਦੇ ਨੇ। ਮਾਨਵੀ ਦੀ ਅਗਲੇ ਦਿਨ ਹੀ ਉੱਥੇ ਹੌਸਪੀਟਲ 'ਚ ਮੌਤ ਹੋ ਜਾਂਦੀ ਹੈ। ਜਦੋਂ ਮੌਤ ਹੋ ਜਾਂਦੀ ਹੈ ਤਾਂ ਪੁਲਿਸ ਇਹਦੇ ਬਿਆਨ ਵਗੈਰਾ ਵੀ ਲਿਖਦੀ ਹੈ ਉੱਥੇ ਆ ਕੇ ਵੀ ਕੀ ਹੋਇਆ ਸੀ, ਕੀ ਨਾ ਹੋਇਆ ਸੀ। ਤਾਂ ਇਹ ਉਹ ਚੀਜ਼ ਦੇ ਇਹ ਦੋ ਹੀ ਗਵਾਹ ਹੁੰਦੇ ਨੇ, ਇੱਕ ਇਹਦੇ ਘਰ ਵਾਲੀ ਜਿਹਦੀ ਮੌਤ ਹੋ ਚੁੱਕੀ ਹੁੰਦੀ ਹੈ ਤੇ ਇੱਕ ਅਨੋਕ ਮਿੱਤਲ ਆਪ। ਤਾਂ ਪੁਲਿਸ ਸੀਸੀਟੀਵੀ ਕੈਮਰੇ ਚੈੱਕ ਕਰਦੀ ਹੈ ਉੱਥੇ ਢਾਬੇ ਵਗੈਰਾ ਦੇ, ਪਰ ਜਿੱਥੇ ਇਹ ਸਾਰੀ ਘਟਨਾ ਹੋਈ ਹੁੰਦੀ ਹੈ ਉੱਥੇ ਸੀਸੀਟੀਵੀ ਨਹੀਂ ਹੁੰਦੇ। ਤਾਂ ਪੁਲਿਸ ਇਹ ਧਰਨਾ ਲਾ ਲੈਂਦੇ ਨੇ ਉੱਥੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਤਾਂ ਪੁਲਿਸ ਹੈ ਜਿਹੜੀ ਇਹਦੇ ਘਰ ਵਾਲੀ ਦਾ ਪੋਸਟਮਾਰਟਮ ਕਰਾਉਂਦੀ ਹੈ ਤੇ ਇਹਦਾ ਵੀ ਬਲੱਡ ਸੈਂਪਲ ਲੈਂਦੀ ਹੈ। ਤਾਂ ਜਦੋਂ ਪੁਲਿਸ ਪੋਸਟਮਾਰਟਮ ਕਰਾਉਂਦੀ ਹੈ ਤਾਂ ਪੁਲਿਸ ਨੂੰ ਇਹ ਇੱਕ ਸ਼ੱਕ ਹੁੰਦਾ ਹੈ, ਕਿਉਂਕਿ ਇਹਨਾਂ ਦੇ ਜਿਹੜਾ ਸਰੀਰ ਚੋਂ ਹੈ ਉਹ ਕੋਈ ਵੀ ਜ਼ਹਿਰੀਲਾ ਪਦਾਰਥ ਨਹੀਂ ਪਾਇਆ ਜਾਂਦਾ ਵੀ ਜਿਹਦੇ ਨਾਲ ਇਹ ਬੇਹੋਸ਼ ਹੋਏ ਹੁੰਦੇ ਨੇ। ਤਾਂ ਫਿਰ ਸੀਸੀਟੀਵੀ ਕੈਮ ਕੈਮਰੇ ਚੈੱਕ ਕਰਦੀ ਹੈ ਪੁਲਿਸ, ਪੰਦਰਾਂ ਸੋਲਾਂ ਤਰੀਕ ਦੇ ਸਾਰੇ ਸੀਸੀਟੀਵੀ ਕੈਮਰੇ ਚੈੱਕ ਕਰਦੀ ਹੈ। ਤਾਂ ਪੁਲਿਸ ਇੱਕ ਹੋਰ ਚੀਜ਼ ਚੈੱਕ ਕਰਦੀ ਹੈ ਰੈਸਟੋਰੈਂਟ 'ਚ ਜਿਹੜਾ ਸੀਸੀਟੀਵੀ ਕੈਮਰੇ ਸਾਹਮਣੇ ਆਉਂਦਾ, ਕਿਉਂਕਿ ਤੁਰਨ ਤੋਂ ਕੁਝ ਮਿੰਟ ਹੀ ਪਹਿਲਾਂ, ਇੱਕ ਦੋ ਮਿੰਟ ਪਹਿਲਾਂ ਇਹਨੇ ਉੱਥੇ ਬਾਥਰੂਮ ਯੂਜ਼ ਕੀਤਾ ਹੁੰਦਾ ਰੈਸਟੋਰੈਂਟ 'ਚ। ਤਾਂ ਪੁਲਿਸ ਸੋਚਦੀ ਹੈ ਵੀ ਇਹਨੇ ਰੈਸਟੋਰੈਂਟ 'ਚ ਤੋਂ ਤੁਰਨ ਤੋਂ ਪਹਿਲਾਂ ਤਾਂ ਇੱਕ ਮਿੰਟ ਬਾਥਰੂਮ ਯੂਜ਼ ਕੀਤਾ, ਤਾਂ ਸੱਤ ਮਿੰਟਾਂ ਬਾਅਦ ਹੀ ਗੱਡੀ ਇਹਨੇ ਦੁਬਾਰੇ ਰੋਕ ਲਈ ਬਾਥਰੂਮ ਕਰਨ ਲਈ, ਵੀ ਐਡਾ ਕਿੱਡਾ ਕੁ ਜ਼ੋਰ ਪੈ ਗਿਆ ਅੱਠ ਨੌਂ ਮਿੰਟਾਂ 'ਚ ਇਹਦਾ ਬਾਥਰੂਮ ਕਰਨ ਦਾ। ਤਾਂ ਫਿਰ ਪੁਲਿਸ ਨੂੰ ਸ਼ੱਕ ਹੁੰਦਾ ਹੈ ਤੇ ਉਹ ਤਫਤੀਸ਼ ਕਰਦੀ ਹੈ, ਤੇ ਜਦੋਂ ਉਹ ਦੇਖਦੀ ਹੈ, ਇਹਦੀਆਂ ਕਾਲ ਡਿਟੇਲਾਂ ਵੀ ਚੈੱਕ ਕਰਦੀ ਹੈ ਉਹ ਅਨੋਖ ਮਿੱਤਲ ਦੀਆਂ। ਤਾਂ ਜਦੋਂ ਕਾਲ ਡਿਟੇਲਾਂ ਚੈੱਕ ਕਰਦੀ ਹੈ, ਘੰਟਾ ਘੰਟਾ ਇੱਕ ਨੰਬਰ ਤੇ ਕਾਲ ਕਰ ਰਿਹਾ ਹੁੰਦਾ, ਤੇ ਜਿਸ ਟਾਈਮ ਉਹ ਸਾਰੀ ਘਟਨਾ ਹੋਈ ਹੁੰਦੀ ਹੈ ਉਸ ਟਾਈਮ ਇਹਨੇ ਇੱਕ ਮੈਸੇਜ ਵੀ ਕੀਤਾ ਹੁੰਦਾ ਡਨ ਵੀ ਹੋ ਗਿਆ। ਤਾਂ ਪੁਲਿਸ ਨੂੰ ਹੋਰ ਜ਼ਿਆਦਾ ਸ਼ੱਕ ਹੁੰਦਾ ਹੈ, ਤੇ ਫਿਰ ਪੁਲਿਸ ਹੈ ਜਿਹੜੀ ਇਸ ਕੇਸ 'ਚ ਚਾਰ ਬੰਦਿਆਂ ਨੂੰ ਚੱਕਦੀ ਹੈ ਜਿਹਨੂੰ ਇਹਨੇ ਕਾਲਾਂ ਕਰੀਆਂ ਹੁੰਦੀਆਂ ਨੇ। ਉਹਨਾਂ ਦਾ ਨਾਮ ਹੁੰਦਾ, ਉਹ ਸਤਾਰਾਂ ਫਰਵਰੀ ਨੂੰ ਚੱਕਦੀ ਹੈ ਇਹ ਚਾਰ ਬੰਦਿਆਂ ਨੂੰ, ਉਹਨਾਂ ਦਾ ਨਾਮ ਹੁੰਦਾ ਅੰਮ੍ਰਿਤਪਾਲ, ਸੋਨੂ, ਤੇਜੀ ਤੇ ਲਾਡੀ। ਜਦੋਂ ਪੁਲਿਸ ਉਹਨਾਂ ਤੋਂ ਪੁੱਛਤਾਛ ਕਰਦੀ ਹੈ, ਉਹ ਕਹਿੰਦੇ ਨੇ ਕਿ ਸਾਨੂੰ ਤਾਂ ਇਹਨੇ ਫਿਰੌਤੀ ਦਿੱਤੀ ਸੀ ਅਨੋਖ ਮਿੱਤਲ ਨੇ ਆਪਣੇ ਘਰ ਵਾਲੀ ਨੂੰ ਮਾਰਨ ਵਾਸਤੇ, ਵੀ ਅਸੀਂ ਨੇ ਪੰਜਾਹ ਹਜ਼ਾਰ ਐਡਵਾਂਸ ਲਿਆ ਤੇ ਦੋ ਲੱਖ ਰੁਪਇਆ ਸਾਨੂੰ ਬਾਅਦ ਚ ਦੇਣ ਲਈ ਕਿਹਾ ਸੀ। ਤਾਂ ਉਹ ਪੁਲਿਸ ਸੋਚਦੀ ਹੈ ਵੀ ਇਹ 'ਚ ਤਾਂ ਹੱਥ ਸਾਰਾ ਅਨੋਖ ਮਿੱਤਲ ਦੀ ਹੈ। ਪਰ ਉਹਨਾਂ ਨੇ ਹਸਪੀਟਲ ਦੇ ਸਾਹਮਣੇ ਉੱਥੇ ਜਾਂ ਪੁਲਿਸ ਸਟੇਸ਼ਨ ਦੇ ਸਾਹਮਣੇ ਧਰਨਾ ਵੀ ਲਾਉਂਦੇ ਨੇ, ਪਹਿਲਾਂ ਹਸਪੀਟਲ ਸਾਹਮਣੇ ਫਿਰ ਪੁਲਿਸ ਸਟੇਸ਼ਨ ਸਾਹਮਣੇ, ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਤਾਂ ਪੁਲਿਸ ਸੋਚਦੀ ਹੈ ਵੀ ਹੁਣ ਚੱਕੀਏ ਕਿਵੇਂ। ਤਾਂ ਫਿਰ ਪੁਲਿਸ ਅਨੋਖ ਮਿੱਤਲ ਨੂੰ ਕਹਿੰਦੀ ਹੈ ਵੀ ਤੇਰਾ ਮੈਡੀਕਲ ਜਾਂਚ ਕਰਵਾਉਣੀ ਹੈ, ਵੀ ਤੈਨੂੰ ਲੈ ਕੇ ਜਾਣਾ ਹੈ ਹਸਪੀਟਲ। ਤਾਂ ਫਿਰ ਅਨੋਖ ਮਿੱਤਲ ਮੰਨ ਜਾਂਦਾ ਹੈ। ਤਾਂ ਫਿਰ ਪੁਲਿਸ ਉਹਨੂੰ ਉੱਥੋਂ ਚੱਕ ਲੈਂਦੀ ਹੈ, ਉਹਨੂੰ ਉਹ ਸਿੱਧਾ ਉਹ ਥਾਣੇ ਲੈ ਜਾਂਦੇ ਨੇ। ਜਦੋਂ ਉਹਨੂੰ ਥਾਣੇ ਲੈ ਕੇ ਜਾਂਦੇ ਨੇ ਤਾਂ ਉਹ ਸਾਹਮਣੇ ਉਹ ਚਾਰ ਵਿਅਕਤੀਆਂ ਨੂੰ ਦੇਖਦਾ, ਜਦੋਂ ਉਹ ਹੱਕਾ ਬੱਕਾ ਰਹਿ ਜਾਂਦਾ ਹੈ। ਤਾਂ ਫਿਰ ਪੁਲਿਸ ਅਨੋਖ ਮਿੱਤਲ ਤੋਂ ਵੀ ਸਭ ਪੁੱਛਦੀ ਹੈ, ਤਾਂ ਅਨੋਖ ਮਿੱਤਲ ਉੱਥੇ ਦੱਸਦਾ ਹੈ ਵੀ ਹਾਂ ਵੀ ਮੈਂ ਇਹਨਾਂ ਨੂੰ ਫਿਰੌਤੀ ਦਿੱਤੀ, ਤੇ ਉਹ ਮੰਨ ਜਾਂਦਾ ਸਾਰਾ ਕੁਝ। ਪਰ ਜਿਹੜੇ ਨੰਬਰ ਤੇ ਇਹਨੇ ਮੈਸੇਜ ਕੀਤਾ ਹੁੰਦਾ, ਕਾਲਾਂ ਕੀਤੀਆਂ ਹੁੰਦੀਆਂ ਨੇ, ਉਹ ਵਿਅਕਤੀ ਜਿਹੜਾ ਇਹਨਾਂ ਦਾ ਪੰਜਵਾਂ ਹੁੰਦਾ, ਉਹਦਾ ਨਾਮ ਗੋਪੀ ਹੁੰਦਾ, ਜਿਹਨੇ ਇਹ ਕੇਸ 'ਚ ਮੇਨ ਬੰਦਾ ਹੈ, ਉਹ ਹਜੇ ਵੀ ਨਹੀਂ ਫੜਿਆ ਗਿਆ ਪੁਲਿਸ ਤੋਂ। ਤਾਂ ਪੁਲਿਸ ਹੋਰ ਜਾਂਚ ਕਰਦੀ ਹੈ, ਲਾਸਟ ਤੇ ਪੁਲਿਸ ਉਹਨੂੰ ਵੀ ਚੱਕ ਲੈਂਦੀ ਹੈ। ਤਾਂ ਅਨੋਖ ਮਿੱਤਲ ਦੀ ਤੋਂ ਸਾਰਾ ਟੌਰਚਰ ਕਰਕੇ ਪੁਲਿਸ ਪੁੱਛਦੀ ਹੈ, ਤਾਂ ਉਹ ਮੰਨ ਜਾਂਦਾ ਹੈ ਵੀ ਹਾਂ ਇਹ ਕਤਲ ਮੈਂ ਹੀ ਕਰਵਾਇਆ ਢਾਈ ਲੱਖ ਰੁਪਈਆ ਫਿਰੌਤੀ ਦੇ ਕੇ। ਤਾਂ ਫਿਰ ਉੱਥੇ ਹੀ ਇਹਦੇ ਰਿਸ਼ਤੇਦਾਰਾਂ ਤੋਂ ਵੀ ਪੁਲਿਸ ਪੁੱਛਦੀ ਹੈ, ਉਹਦੇ ਰਿਸ਼ਤੇਦਾਰ ਵੀ ਕਹਿੰਦੇ ਨੇ ਵੀ ਹਾਂ ਇਹਨੇ ਕਦੇ ਅੱਗੇ ਪਹਿਲਾਂ ਆਪਣੇ ਘਰ ਵਾਲੀ ਨਾਲ ਕਦੇ ਵੀ ਸਟੇਟਸ ਨਹੀਂ ਪਾਇਆ, ਅੱਜ ਉਸ ਦਿਨ ਪਹਿਲੀ ਵਾਰ ਹੀ ਇਹਨੇ ਸਟੇਟਸ ਪਾਇਆ ਸੀ WhatsApp ਤੇ। ਤਾਂ ਫਿਰ ਲਾਸਟ ਤੇ ਇਸ ਐਂਟਰੀ ਹੁੰਦੀ ਹੈ ਇੱਕ ਕੁੜੀ ਦੀ ਜਿਹਦਾ ਨਾਮ ਪ੍ਰਤੀਕਸ਼ਾ ਹੁੰਦਾ ਹੈ, ਜਿਸ ਲਈ ਅਨੋਖ ਮਿੱਤਲ ਨੇ ਸਾਰਾ ਕੁਝ ਕੀਤਾ ਹੁੰਦਾ ਹੈ। ਪ੍ਰਤੀਕਸ਼ਾ ਨਾਲ ਉਹਦਾ ਅਫੇਅਰ ਚੱਲ ਰਿਹਾ ਹੁੰਦਾ ਹੈ। ਉਸ ਰਾਤ ਨੂੰ ਪ੍ਰਤੀਕਸ਼ਾ ਨੂੰ ਵੀ ਉਹ ਕਾਲ ਕਰਦਾ ਹੈ।
ਕੁੜੀ ਜਿਹੜੀ ਪ੍ਰਤੀਕਸ਼ਾ ਹੁੰਦੀ ਆ, ਉਹਦੇ ਮਾਂ-ਬਾਪ ਨੂੰ ਇਹ ਸਾਰੀ ਗੱਲ ਦਾ ਪਤਾ ਹੁੰਦਾ ਵੀ ਸਾਡੀ ਕੁੜੀ ਦਾ ਜਿਹੜਾ ਅਨੋਕ ਮਿੱਤਲ ਨਾਲ ਅਫੇਅਰ ਚੱਲ ਰਿਹਾ, ਪਰ ਉਹ ਵਿਆਹਿਆ ਹੋਇਆ। ਤਾਂ ਉਹਦੇ ਮਾਂ-ਬਾਪ ਨੇ ਜਿਹੜੇ ਪ੍ਰਤੀਕਸ਼ਾ ਦੇ, ਉਹ ਉਹਨੂੰ ਵਿਆਹ ਲਈ ਕਹਿੰਦੇ ਨੇ। ਜਦੋਂ ਜਦੋਂ ਉਹਦੇ ਵਿਆਹ ਦੀ ਗੱਲ ਜਾਂ ਮੰਗਣੀ ਦੀ ਗੱਲ ਚੱਲਦੀ ਹੈ, ਉਦੋਂ ਉਦੋਂ ਅਨੋਕ ਮਿੱਤਲ ਹੈ ਜਿਹੜਾ ਆਪਦੇ ਘਰ ਵਾਲੀ ਦੀਆਂ ਫਰੌਤੀਆਂ ਦੇ ਦਿੰਦਾ। ਉਹ ਪਹਿਲਾਂ ਵੀ ਇੱਕ ਆਪਦੇ ਕੰਮ ਕਰਨ ਵਾਲੇ ਨੂੰ ਕਹਿੰਦਾ ਵੀ ਜੇ ਆਪਾਂ ਨੇ ਰਾਹ ਚੋਂ ਕਿਸੇ ਨੂੰ ਹਟਾਉਣਾ ਹੋਵੇ ਤਾਂ ਕੀ ਕੀਤਾ ਜਾਵੇ? ਤਾਂ ਉਹ ਕਹਿੰਦਾ ਵੀ ਕਰਨਾ ਤਾਂ ਕੀ ਹੈ, ਵੀ ਕੁਛ ਵੀ ਆਪਾਂ ਕਰ ਸਕਦੇ ਹਾਂ। ਤਾਂ ਇਹ ਉਹੀ ਬੰਦੇ ਨੂੰ ਕਹਿੰਦਾ ਵੀ ਮੈਂ ਤੈਨੂੰ ਫਰੌਤੀ ਦੇ ਦੇ ਪੈਸੇ ਦੇ ਦੂੰਗਾ, ਵੀ ਤੂੰ ਮੇਰੇ ਘਰ ਵਾਲੀ ਨੂੰ ਮਾਰ ਦੇ। ਤਾਂ ਉਹ ਬੰਦਾ ਇਹਦੇ ਕੰਮ ਤੋਂ ਹਟ ਜਾਂਦਾ। ਫਿਰ ਇੱਕ ਬੰਦੇ ਨੂੰ ਹੋਰ ਫਰੌਤੀ ਦਿੰਦਾ ਲੱਖ ਰੁਪਈਆ, ਉਹ ਬੰਦੇ ਲੈ ਕੇ ਤੋਂ ਮੁੱਕਰ ਜਾਂਦੇ ਨੇ। ਤਾਂ ਫਿਰ ਲਾਸਟ 'ਚ ਜਿਹੜਾ ਗੋਪੀ ਹੁੰਦਾ, ਉਹ ਇਹਦੇ ਕੰਮ ਕਰ ਰਿਹਾ ਹੁੰਦਾ ਗੈਰੇਜ ਉੱਥੇ, ਬੈਟਰੀਆਂ ਦੀ ਜਿਹੜੀ ਇਹਦੀ ਫੈਕਟਰੀ ਹੁੰਦੀ ਹੈ। ਤਾਂ ਉਹ ਮੰਨ ਜਾਂਦਾ ਢਾਈ ਲੱਖ ਰੁਪਏ 'ਚ, ਉਹ ਇਹਦੇ ਘਰ ਵਾਲੀ ਨੂੰ ਮਾਰ ਦਿੰਦਾ। ਤਾਂ ਪ੍ਰਤੀਕਸ਼ਾ ਵੀ ਇਹਦੇ ਨਾਲ ਰਲੀ ਹੋਈ ਹੁੰਦੀ ਹੈ। ਫਿਰ ਪ੍ਰਤੀਕਸ਼ਾ ਦਾ ਜਿਹੜੇ ਹੁੰਦਾ, ਉਹ ਮਾਰਚ ਦੇ ਵਿੱਚ ਉਹਦੀ ਮੰਗਣੀ ਹੁੰਦੀ ਹੈ, ਅਪ੍ਰੈਲ 'ਚ ਉਹਦਾ ਵਿਆਹ ਤੈਅ ਹੋ ਜਾਂਦਾ। ਤਾਂ ਇਸੇ ਕਰਕੇ ਇਹਨੂੰ ਹੁੰਦਾ ਵੀ ਮੈਂ ਆਪਣੇ ਘਰ ਵਾਲੀ ਨੂੰ ਮਾਰ ਦੇਵਾਂ, ਰਾਹ 'ਚੋਂ ਹਟਾ ਦੇਵਾਂ, ਤਾਂ ਜੋ ਕਿ ਮੈਂ ਅਪ੍ਰੈਲ 'ਚ ਪ੍ਰਤੀਕਸ਼ਾ ਨਾਲ ਹੀ ਵਿਆਹ ਕਰਾ ਸਕਾਂ, ਵੀ ਉਹਦਾ ਹੋਰ ਨਾਲ ਵਿਆਹ ਨਾ ਹੋਣ ਦੇਵਾਂ। ਪ੍ਰਤੀਕਸ਼ਾ ਵੀ ਇਹ ਕੇਸ 'ਚ ਓਨੀ ਇਹਦੇ ਨਾਲ ਗੁਨਾਹਗਾਰ ਹੈ ਜਿੰਨਾ ਇਹ ਬੰਦਾ ਹੁੰਦਾ ਹੈ। ਤਾਂ ਫਿਰ ਇਹ ਜਦੋਂ ਐਂਡ ਤੇ ਪ੍ਰਤੀਕਸ਼ਾ ਨੂੰ ਕਹਿੰਦਾ ਵੀ ਜੇ ਆਪਾਂ ਫਸ ਗਏ ਕੱਲ ਨੂੰ, ਤਾਂ ਪ੍ਰਤੀਕਸ਼ਾ ਇਹਨੂੰ ਕਹਿੰਦੀ ਹੈ, ਉਹਦੇ ਸਿਰ ਤੇ ਇੰਨਾ ਭੂਤ ਸਵਾਰ ਹੁੰਦਾ ਆਪਣੇ ਪਿਆਰ ਦਾ, ਵੀ ਕੋਈ ਗੱਲ ਨਹੀਂ, ਆਪਾਂ ਇਕੱਠੇ ਜੇਲ੍ਹ ਚਲੇ ਜਾਵਾਂਗੇ। ਤਾਂ ਹੁਣ ਇਹ ਜੇਲ੍ਹ 'ਚ ਇਕੱਠੇ ਗਏ ਨੇ, ਜੇਲ੍ਹ ਦੀਆਂ ਰੋਟੀਆਂ ਖਾ ਰਹੇ ਨੇ। ਇਹਨਾਂ ਨੂੰ ਦਸ ਦਸ ਸਾਲਾਂ ਦੀ ਇਸ ਕੇਸ 'ਚ ਸਜ਼ਾ ਹੋਈ ਹੈ। ਹੁਣ ਇਹ ਜੇਲ੍ਹ ਦੇ ਵਿੱਚ ਹੀ ਹਨ। ਸੋ ਇੱਥੇ ਕਰਦੇ ਆਪਾਂ ਕਹਾਣੀ ਨੂੰ ਖਤਮ। ਸੋ ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦਾ ਰਹੂੰਗਾ। ਤਦ ਤੱਕ ਦਿਓ ਮੈਨੂੰ ਇਜਾਜ਼ਤ। Channel nu like and subscribe jrur ਕਰਿਓ। ਧੰਨਵਾਦ ਜੀ।